ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਜਿਹੜਾ ਹੈਗਾ ਮਾਰਨਿੰਗ ਦਾ 8:30 ਦਾ, 8:30 ਹੋ ਚੁੱਕੇ ਨੇ ਤੇ ਮੈਂ ਹੁਣ ਤੱਕ ਸੀ ਕਿਚਨ 'ਚ, ਹੁਣ ਆਈ ਰੂਮ ਵਿੱਚ। ਰੂਮ ਦੀ ਕਰਦੀ ਹਾਂ ਸੈਟਿੰਗ। ਵੈਸੇ ਮੇਰੀ ਸਲਾਹ ਸੀ ਅੱਜ ਰੂਮ ਸਾਫ਼ ਕਰਦਾ ਜੀ ਸਾਰੇ ਆ ਨਾ, ਡਸਟਿੰਗ ਵਗੈਰਾ ਕਰਕੇ, ਰੂਮ ਪੱਖਾ ਸਾਫ਼ ਕਰਕੇ, ਨਾਲ ਬੈੱਡ ਸ਼ੀਟ ਚੇਂਜ ਹੋ ਜੂਗੀ। ਦੇਖਦੇ ਹਾਂ, ਸ਼ਾਇਦ ਸ਼ਾਮ ਨੂੰ ਕਰੂੰ। ਹੁਣ ਕੰਮ ਥੋੜ੍ਹਾ ਉਲਝਿਆ ਜਿਹਾ ਪਿਆ ਇੱਕ ਵਾਰ ਨੂੰ। ਮਾਰਨਿੰਗ 'ਚ ਕੰਮ ਥੋੜ੍ਹਾ ਜ਼ਿਆਦਾ ਹੁੰਦਾ, ਸ਼ਾਮ ਨੂੰ ਦੇਖੂੰਗੀ ਕੰਮ, ਸ਼ਾਮ ਨੂੰ ਕਰੂੰਗੀ ਰੂਮ ਦੀ ਸਫਾਈ ਦਾ। ਤੇ ਉੱਧਰੋਂ ਕਿਚਨ ਵੀ ਸਾਫ਼ ਕਰਨ ਵਾਲੇ, ਅੱਛੀ ਤਰ੍ਹਾਂ ਮਹੀਨਾ ਹੋ ਗਿਆ ਕਿਚਨ ਸਾਫ਼ ਕਰੀ ਨੂੰ, ਉਹ ਤਾਂ ਅੱਜ ਹੋਣਾ ਨਹੀਂ, ਸ਼ਾਇਦ ਕੱਲ੍ਹ ਨੂੰ ਦੇਖਾਂ। ਮੈਂ ਕਿਹਾ ਰੂਮ ਦੀ ਸੈਟਿੰਗ ਕਰਦਾ, ਚੱਕ ਤਰ ਕਰਦੀ, ਕੱਪੜੇ ਵਗੈਰਾ ਪਏ ਹੁੰਦੇ ਨੇ ਰਾਤ ਦੇ ਮੋਟੇ, ਕੋਈ ਜੈਕਟ ਆ, ਕੰਬਲ ਹਨਾ, ਫਿਰ ਓਨਾ ਚਿਰ ਭਾਰਾ ਭਾਰਾ ਜਿਹਾ ਰੂਮ ਭਰਿਆ ਭਰਿਆ ਜਿਹਾ ਲੱਗੀ ਜਾਂਦਾ। ਰੂਮ ਦੀ ਇੱਕ ਵਾਰ ਸਫਾਈ ਕਰਦਾ। ਇੱਧਰ ਰੱਖਿਆ ਮੈਂ ਮੱਖਣ ਗਰਮ ਹੋਣ, ਘਿਓ ਬਣ ਜੂ। ਇਹ ਵੀ ਮੇਰਾ ਕੰਮ ਹੁਣ ਮਾਰਨਿੰਗ 'ਚ ਹੀ ਖਤਮ ਹੋ ਜੂਗਾ, ਨਹੀਂ ਫਿਰ ਮੈਨੂੰ ਅੱਜ ਕਰਨਾ ਪੈਣਾ ਸੀ। ਇੱਧਰ ਬਣ ਰਹੀ ਹੈ ਸਬਜ਼ੀ, ਬਸ ਬਣੀ ਵਰਗੀ ਆਲੂ ਗਾਜਰਾਂ ਦੀ। ਇੱਧਰ ਮੈਂ ਗੁੰਨ ਕੇ ਰੱਖਿਆ ਪਿਆ ਆਟਾ। ਇੱਕ ਵਾਰ ਰੂਮ ਦੀ ਚੱਕ ਧਰ ਹੋ ਗਈ, ਸਾਰਾ ਐਕਸਟਰਾ ਸਮਾਨ ਸੀ ਜਿੰਨਾ ਚੱਕਤਾ, ਹਲਕਾ ਜਿਹਾ ਲੱਗਣ ਲੱਗ ਗਿਆ, ਵਧੀਆ ਲੱਗਣ ਲੱਗ ਗਿਆ। ਡਸਟਿੰਗ ਚਾਹੀ ਨਹੀਂ ਹੋਈ, ਇੱਕ ਪਰਸੋਂ ਕਰੀ ਸੀ ਡਸਟਿੰਗ, ਪਰ ਮੈਂ ਹੁਣ ਸਫਾਈ ਕਰੂੰਗੀ ਫਿਰ ਹੀ ਡਸਟਿੰਗ ਇਕੱਠੇ ਸਾਰਾ ਕੁਝ ਸਾਫ਼ ਹੀ ਹੋਊਗਾ। ਹੁਣ ਚੱਲਦੇ ਹਾਂ ਕਿਚਨ ਵਿੱਚ। ਇੱਧਰ ਹੋ ਰਿਹਾ ਘਿਓ ਗਰਮ, ਤੇ ਹਾਲੇ ਟਾਈਮ ਲੱਗੂਗਾ।
ਇੱਕ ਨਾ ਇੰਟਰਨੈਸ਼ਨਲ ਸਟੂਡੈਂਟ ਦਾ ਮੈਨੂੰ ਕਮੈਂਟ ਆਇਆ ਸੀਗਾ, ਜਸਪ੍ਰੀਤ ਉਹਨਾਂ ਦਾ ਨੇਮ, ਉਹਨਾਂ ਨੇ ਕਿਹਾ ਸੀ ਮੇਰਾ ਨੇਮ ਲੈ ਦੇ ਜਸਪ੍ਰੀਤ। ਉਹ ਕਹਿੰਦੇ ਮੈਂ ਤੁਹਾਡੀ ਵੀਡੀਓਸ ਦੀ ਬਹੁਤ ਬਹੁਤ ਫੈਨ ਆ, ਮੈਨੂੰ ਤੁਹਾਡੇ ਵਲੋਗਸ ਬਹੁਤ ਅੱਛੇ ਲੱਗਦੇ ਨੇਗੇ ਅਤੇ ਮੈਂ ਟਾਈਮ 'ਚੋਂ ਟਾਈਮ ਕੱਢ ਕੇ, ਆਪਣੇ ਬਿਜ਼ੀ ਸਕੇਜੂਲ 'ਚੋਂ ਟਾਈਮ ਕੱਢ ਕੇ ਤੁਹਾਡੇ ਵੀਡੀਓਸ ਜ਼ਰੂਰ ਦੇਖਦੀ ਹਾਂ। ਰਾਤ ਨੂੰ 2-3 ਵਜੇ ਕੰਮ ਤੋਂ ਵਾਪਿਸ ਆਉਂਦੀ ਹਾਂ, ਪਰ ਤੁਹਾਡੀ ਵੀਡੀਓ ਮੈਂ ਦੇਖਣੀ ਹੀ ਦੇਖਣੀ। ਪਹਿਲਾਂ ਤਾਂ ਮੈਂ ਕਹੂੰਗੀ thank you ਬੱਚੇ ਸੋ ਮਚ, ਜਸਪ੍ਰੀਤ, ਬਹੁਤ ਬਹੁਤ thank you, ਤੁਸੀਂ ਆਪਣੇ ਬਿਜ਼ੀ ਸਕੈਜੂਲ 'ਚੋਂ ਟਾਈਮ ਕੱਢਦੇ ਹੋ ਮੇਰੀ ਵੀਡੀਓਜ਼ ਲਈ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਦਾ ਜਿਹੜਾ ਸਕੈਜੂਲ ਹੁੰਦਾ ਬਹੁਤ ਬਿਜ਼ੀ ਹੁੰਦਾ, ਕਾਲਜ ਲਾਈਫ ਹੈ ਨਾ, ਫਿਰ ਕੰਮ ਵੀ ਕਰਨਾ, ਆਪਣੇ ਅਸਾਈਨਮੈਂਟਸ ਵੀ ਤਿਆਰ ਕਰਨੀਆਂ, ਫਿਰ ਕੁਛ ਨਾ ਕੁਛ ਆਪਦੇ ਲਈ ਵੀ ਟਾਈਮ ਕੱਢਣਾ ਹੁੰਦਾ ਬੱਚਿਆਂ ਨੇ, ਕੰਮ ਧੰਦੇ ਆਪਦੇ, ਖਾਣਾ ਵਗੈਰਾ ਤਿਆਰ ਕਰਨਾ, ਕੋਈ ਕੱਪੜੇ ਧੋਣੇ, ਕਿੰਨਾ ਕੰਮ ਹੋ ਜਾਂਦਾ। Thank you so ਮੱਚ ਆਪਣੇ ਬਿਜ਼ੀ ਸਕੈਜੂਲ 'ਚੋਂ ਟਾਈਮ ਕੱਢਣ ਲਈ। ਤੁਹਾਨੂੰ ਵਾਹਿਗੁਰੂ ਜੀ ਬਹੁਤ ਬਹੁਤ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ, ਤੁਸੀਂ ਆਪਣੀ ਪੜ੍ਹਾਈ ਵਿੱਚ, ਆਪਣੇ ਕੰਮ ਵਿੱਚ ਤੁਸੀਂ ਕਾਮਯਾਬ ਹੋਵੋ, ਤੁਹਾਨੂੰ ਸਕਸੈਸ ਮਿਲੇ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। Thank you ਬੱਚੇ ਸੋ ਮੱਚ ਇੰਨਾ ਪਿਆਰ ਦੇਣ ਲਈ।
ਪਹਿਲਾਂ ਮੈਂ ਸੋਚਿਆ ਰੂਮ ਦੀ ਸਫਾਈ ਸ਼ਾਮ ਨੂੰ ਕਰੂੰਗੀ, ਪਰ ਮੈਂ ਹੁਣ ਨਾ 10 ਕੁ ਵਜੇ ਕਿਚਨ 'ਚੋਂ ਫਰੀ ਹੋ ਗਈ ਸੀ। ਫਿਰ ਮੈਂ ਸੋਚਿਆ ਰੂਮ 'ਤੇ ਤਾਂ ਕਿੰਨਾ ਕੁ ਟਾਈਮ ਲੱਗੂ, ਵੱਧ ਤੋਂ ਵੱਧ ਘੰਟਾ ਲੱਗ ਜੂਗਾ, ਵੀ ਰੂਮ ਦੀ ਕਲੀਨਿੰਗ ਮੈਂ ਕਰ ਹੀ ਦਿੰਦੀ ਹਾਂ। ਅਤੇ ਕਿਉਂਕਿ ਫਿਰ ਮੈਂ ਨਹਾਉਣਾ ਸੀ, ਮੈਂ ਕਿਹਾ ਚਲੋ ਹਾਲੇ ਮੈਂ ਨਹਾਤੀ ਵੀ ਨਹੀਂ, ਰੂਮ ਦੀ ਕਲੀਨਿੰਗ ਕਰਕੇ ਫਿਰ ਬਾਅਦ ਵਿੱਚ ਹੀ ਨਹਾਉਂਗੀ, ਨਾਲੇ ਬੈੱਡ ਸ਼ੀਟ ਚੇਂਜ ਹੋ ਜੂਗੀ।
ਕਿਉਂਕਿ ਅੱਜ ਮੇਰੇ ਕੋਲ ਹੋਰ ਕੰਮ ਵੀ ਨਹੀਂ ਸੀ, ਕੱਪੜੇ ਵੀ ਨਹੀਂ ਵਾਸ਼ ਕਰਨੇ ਸੀਗੇ। ਮੈਂ ਕਿਹਾ ਇਹ ਤੋਂ ਬਾਅਦ ਮੈਂ ਰੈਸਟ ਹੀ ਕਰਨਾ ਘੰਟਾ, ਚੱਲ ਹੋਰ ਕੰਮ ਕਰ ਲਾਂਗੇ। ਅਤੇ ਫਿਰ ਮੈਂ ਲੱਗ ਗਈ ਸੀ ਰੂਮ ਦੀ ਕਲੀਨਿੰਗ ਕਰਨ, ਬੈੱਡ ਸ਼ੀਟ ਚੇਂਜ ਕਰਨੀ ਸੀ। ਅਤੇ ਮੇਨ ਗੱਲ ਤਾਂ ਇਹ ਹੁੰਦੀ ਸੀ ਕਿ ਪੱਖਾ ਸਾਫ਼ ਕਰਨ ਵਾਲਾ ਸੀਗਾ, ਅਤੇ ਪੱਖਾ ਸਾਫ਼ ਮੈਂ ਉਦੋਂ ਕਰਦੀ ਹੁੰਦੀ ਜਦੋਂ ਬੈੱਡ ਸ਼ੀਟ ਚੇਂਜ ਕਰਦੀ ਹੁੰਦੀ ਹਾਂ। ਅਤੇ ਮੈਂ ਕਿਹਾ ਪੱਖਾ ਵੀ ਸਾਫ਼ ਕਰਨਾ ਸੀ, ਮੈਂ ਸੋਚਿਆ ਚਲੋ ਕੰਧਾਂ ਵੀ ਝਾੜ ਦਿੰਦੇ, ਥੋੜ੍ਹਾ ਥੋੜ੍ਹਾ ਡਸਟਰ ਨਾਲ ਡਸਟਿੰਗ ਕਰ ਦਿੰਦੇ ਕੰਧਾਂ ਦੀ। ਕਿਤੇ ਕਿਤੇ ਬਹੁਤ ਛੋਟੇ ਛੋਟੇ ਜਾਲੇ ਜਿਹੇ ਲੱਗੇ ਪਏ ਸੀ ਨਾ, ਕੁਛ ਆਪਣੇ ਨਿਗ੍ਹਾ 'ਚ ਆ ਜਾਂਦੇ ਨੇ, ਕੁਛ ਨਹੀਂ ਆਉਂਦੇ। ਚਲੋ ਡਸਟਰ ਕੰਧਾਂ 'ਤੇ ਮਾਰ ਦਿੰਦੇ, ਸਾਰੀ ਸਫਾਈ ਹੋ ਜੂਗੀ, ਜੋ ਵੀ ਡਸਟ ਹੈ, ਰੇਤਾ ਚਲੋ ਸਾਫ਼ ਹੋ ਜੂਗਾ। ਫਿਰ ਐਂ ਹੁੰਦਾ ਜਿਸ ਦਿਨ ਕਲੀਨਿੰਗ ਕਰੋ, ਬੈੱਡ ਸ਼ੀਟ ਵੀ ਚੇਂਜ ਹੋ ਜੇ, ਪੱਖਾ ਵੀ ਸਾਫ਼ ਹੋ ਜੇ, ਕਿਉਂਕਿ ਜੇ ਪੱਖਾ ਸਾਫ਼ ਕਰਨਾ ਹੁੰਦਾ ਨਾ, ਬੈੱਡ ਉੱਪਰ ਖੜ੍ਹ ਕੇ, ਬੈੱਡ ਉੱਪਰ ਸਟੈਪ ਰੱਖ ਕੇ ਫਿਰ ਕਰਨਾ ਪੈਂਦਾ। ਫਿਰ ਨਹੀਂ ਤਾਂ ਬੈੱਡ ਸ਼ੀਟ ਵਿਛਾਈ ਹੋਵੇ ਤਾਂ ਗੱਦੇ ਗੁੱਦੇ ਹਿਲਾਉਣੇ ਬਹੁਤ ਔਖੇ ਹੋ ਜਾਂਦੇ ਨੇ। ਫਿਰ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਦੀ ਹਾਂ, ਉਸ ਦਿਨ ਮੈਨੂੰ ਫਿਰ ਐਂ ਹੁੰਦਾ ਰੂਮ ਦੀ ਸਫਾਈ ਵੀ ਮੈਂ ਉਸ ਦਿਨ ਹੀ ਕਰਦੀ ਹੁੰਦੀ ਹਾਂ, ਜਦੋਂ ਵੀ ਕਰਾਂ, ਮਹੀਨੇ ਬਾਅਦ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ, ਫਿਰ ਟੋਟਲੀ ਸਾਰਾ ਕੁਛ ਹੀ ਸਾਫ਼ ਹੋ ਜਾਂਦਾ। ਆਹ ਵਾਲੇ ਡਸਟਰ ਨਾਲ ਨਾ ਕਲੀਨਿੰਗ ਕਰਨੀ ਬਹੁਤ ਈਜ਼ੀ ਹੋ ਜਾਂਦੀ। ਸਫਾਈ ਤਾਂ ਆਪਾਂ ਕਰਦੇ ਹਾਂ, ਪਰ ਆਪਾਂ ਥੋੜ੍ਹਾ ਸਮਾਰਟਲੀ ਕਲੀਨਿੰਗ ਕਰੀਏ, ਆਪਣਾ ਟਾਈਮ ਵੀ ਬਹੁਤ ਬਚ ਜਾਂਦਾ। ਇੱਕ ਤਾਂ ਆਪਾਂ ਨੂੰ ਘੋੜੀ ਕੋਈ ਵੀ ਟੇਬਲ ਨਹੀਂ ਲਾਉਣਾ ਪੈਂਦਾ ਨਾ, ਨਹੀਂ ਆਪਾਂ ਖਿੱਚੋ, ਚੜ੍ਹੋ, ਉਤਰੋ, ਕਿੰਨਾ ਟਾਈਮ ਵੇਸਟ ਹੁੰਦਾ। ਅਤੇ ਆਪਾਂ ਨੂੰ ਵੀ ਦੇਖੋ ਪ੍ਰੋਬਲਮ ਆਉਂਦੀ ਜਦੋਂ ਬਾਰ ਬਾਰ ਆਪਾਂ ਕੋਈ ਵੀ ਟੇਬਲ ਅੱਗੇ ਖਿੱਚਦੇ ਹਾਂ, ਫਿਰ ਚੜ੍ਹਦੇ ਹਾਂ, ਉਤਰਦੇ ਹਾਂ। ਅਤੇ ਡਸਟਰ ਨਾਲ ਬਹੁਤ ਵਧੀਆ ਕਲੀਨਿੰਗ ਹੋ ਜਾਂਦੀ ਆ। ਇਹਨੂੰ ਤੁਸੀਂ ਲੰਬਾ ਛੋਟਾ ਆਪਦੀ ਤੁਸੀਂ ਹਾਈਟ ਅਕੋਰਡਿੰਗ ਕਰ ਸਕਦੇ ਹੋ, ਜਿੰਨੀ ਤੁਸੀਂ ਉਚਾਈ ਤੱਕ ਸਫਾਈ ਕਰਨੀ ਹੈ। ਬਹੁਤ ਈਜ਼ੀ ਹੈ, ਹੋ ਜਾਂਦਾ ਇਹ ਡਸਟਰ ਨਾਲ ਕਲੀਨਿੰਗ ਕਰਨੀ। ਕਾਫੀ ਮਹੀਨਿਆਂ ਤੋਂ ਮੰਗਵਾਇਆ ਹੋਇਆ, ਮੈਨੂੰ ਲੱਗਦਾ ਲਗਭਗ ਸਾਲ ਹੀ ਹੋਣ ਵਾਲਾ ਹੋ ਜਾਊਗਾ, ਅਤੇ ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਕਹਿੰਦੀ ਹਰ ਇੱਕ ਭੈਣ ਨੂੰ ਇਹੋ ਜਿਹੇ ਕੁਛ ਨਾ ਕੁਛ ਕਲੀਨਿੰਗ ਟੂਲਸ ਰੱਖਣੇ ਚਾਹੀਦੇ, ਜਿੰਨਾ ਆਪਣਾ ਕੰਮ ਆਸਾਨ ਹੋ ਜਾਵੇ, ਕਿਉਂਕਿ ਕੰਮ ਤਾਂ ਆਪਾਂ ਕਰਨੇ ਨੇ, ਪਰ ਕੰਮ ਨੂੰ ਥੋੜ੍ਹਾ ਜਿਹਾ ਤਰੀਕਾ ਆਪਾਂ ਬਦਲ ਲਈਏ, ਆਸਾਨ ਹੋ ਜਾਂਦਾ, ਟਾਈਮ ਬਚ ਜਾਂਦਾ ਆਪਣਾ। ਵਾਲਸ ਦੀ ਡਸਟਿੰਗ ਹੋ ਗਈ ਸਾਰੀ, ਕਬਰਡਸ ਦੀ ਹੋ ਗਈ, ਫੈਨ ਮੈਂ ਕਰਤਾ ਸਾਫ਼। ਇਹ ਮੇਰੇ ਫਾਦਰ ਇਨ ਲੋਅ ਦੀ ਫੋਟੋ ਲੱਗੀ ਹੋਈ, ਮੈਂ ਕਿਹਾ ਚੱਲ ਇਹ 'ਤੇ ਵੀ ਕੱਪੜਾ ਮਾਰਦੇ। ਵੈਸੇ ਕਲੀਨਿੰਗ ਕਰਦੀ ਰਹਿੰਦੀ ਹਾਂ, ਪਰ ਜਸਟ ਐਂ ਹੁੰਦਾ ਕਿ deep cleaning ਕਰ ਰਹੇ, ਫਿਰ ਹੁੰਦਾ ਇੱਕ ਇੱਕ ਚੀਜ਼ ਸਾਫ਼ ਹੋ ਜੇ ਰੂਮ ਦੀ। ਅਤੇ ਬੈੱਡ ਉੱਪਰ ਮਾਰਨੀ ਕੱਪੜਾ ਇੱਕ ਸਾਈਡ 'ਤੇ ਤਾਂ ਮੈਂ ਥੋੜ੍ਹੇ ਦਿਨ ਹੋ ਗਏ ਬੈੱਡ ਖੋਲ੍ਹਿਆ ਸੀ, ਉਸ ਦਿਨ ਮਾਰਿਆ ਸੀਗਾ। ਥੋੜ੍ਹੀ ਥੋੜ੍ਹੀ ਡਸਟ, ਬਾਲ ਜਿਹੇ ਆ ਜਾਂਦੇ ਨੇ ਸਾਈਡਸ 'ਤੇ। ਵਿਚਾਲੋਂ ਤਾਂ ਚਲੋ ਗੱਦਾ ਹੁੰਦਾ, ਸਾਫ਼ ਹੁੰਦਾ, ਕਿਨਾਰਿਆਂ 'ਤੇ ਜਿੱਥੇ ਥੋੜ੍ਹੀ ਜਗ੍ਹਾ ਖਾਲੀ ਰਹਿ ਜਾਂਦੀ ਹੈ ਨਾ, ਬਸ ਉੱਥੇ ਡਸਟ ਰੁਕ ਜਾਂਦੀ ਆ, ਗਰਮ ਕੱਪੜਿਆਂ ਦੇ ਲੂੰ ਜਿਹੇ ਜਾਲੇ ਜਿਹੇ ਬਣ ਜਾਂਦੇ ਨੇਗੇ। ਉਹ ਕਰ ਰਹੀ ਸੀ ਕਲੀਨ। ਅੱਜ ਮੈਂ ਕਿਹਾ ਰੂਮ ਦੀ deep cleaning ਕਰਦਾ ਥੋੜ੍ਹਾ ਥੋੜ੍ਹਾ ਹੁੰਦਾ ਨਾ ਵੀ ਕਦੇ ਆਪਾਂ deep cleaning ਕਰਕੇ ਬੈਠੀਏ ਦਾ ਕਰਨ ਨੂੰ ਦਿਲ ਕਰਦਾ, ਵਧੀਆ ਲੱਗਦਾ ਫਿਰ। ਵੈਸੇ ਤਾਂ ਘਰ ਦੀ ਕਲੀਨਿੰਗ ਜਦੋਂ ਵੀ ਦੇਖ ਲਓ ਖਤਮ ਹੁੰਦੀ ਨਹੀਂ, ਚਾਹੇ ਤੁਸੀਂ ਸਾਰਾ ਦਿਨ ਲੱਗੇ ਰਹੋ ਤਾਂ ਨਹੀਂ ਸਫਾਈ ਹੁੰਦੀ। ਐਂ ਲੱਗਦਾ ਵੀ ਆਹ ਖੂੰਜਾ ਵੀ ਗੰਦਾ, ਆਹ ਵੀ ਗੰਦਾ, ਆਹ ਨਾ ਕਰਦਾ, ਆਹ ਨਾ ਕਰਦਾ, ਐਂ ਕਰਦੇ ਕਰਦੇ ਨਾ ਕਈ ਵਾਰ ਕੰਮ ਵੱਧ ਜਾਂਦਾ। ਅਤੇ ਹੁਣ ਮੈਂ ਰੂਮ ਦੀ ਡਸਟਿੰਗ ਵੀ ਕਰਤੀ ਸਾਰੀ, ਨਾਲ ਹੀ ਡਸਟਿੰਗ ਹੋ ਗਈ। ਮੈਂ ਕਿਹਾ ਬੈੱਡ ਸ਼ੀਟ ਫੇਰ ਹੀ ਮੈਂ ਵਿਛਾਊਂਗੀ ਸਾਫ਼ ਧੋਤੀ ਹੋਈ, ਮੈਂ ਡਸਟਿੰਗ ਕਰਦਾ ਰੂਮ ਦੀ।
ਅਤੇ ਡਸਟਿੰਗ ਹੋ ਗਈ ਸਾਰੀ ਕੰਪਲੀਟ। ਇਹ ਡੋਰ 'ਤੇ ਵੀ ਕਰਤਾ, ਕੱਪੜਾ ਮਾਰਤਾ। ਬਾਕੀ ਜਿਹੜੀ ਸਾਡੇ ਰੂਮ ਦੀ ਵਿੰਡੋ ਰਹਿ ਗਈ, ਉਹ ਹੈਲਪਰ ਕਰਦੀ ਹੁੰਦੀ। ਫਿਰ ਮੈਂ ਕਿਹਾ ਚਲੋ ਉਹੀ ਕਰੂਗੀ, ਚਲ ਮੈਂ ਕਿਉਂ ਕਰਾਂ ਫਿਰ, ਹੈ ਨਾ? ਉਹਦਾ ਕੰਮ ਉਹ ਕਰਦੀ ਰਹਿੰਦੀ। ਵੈਸੇ ਵੀ ਰੋਟੇਸ਼ਨ ਸਾਡੀ ਵਿੰਡੋ ਸਾਫ਼ ਹੁੰਦੀਆਂ ਰਹਿੰਦੀਆਂ ਨੇ, ਵੀ ਚਲੋ ਉਹੀ ਕਰ ਦੂਗੀ ਵਿੰਡੋ 'ਤੇ, ਮੈਂ ਨਾ ਟਾਈਮ ਜ਼ਿਆਦਾ ਵੇਸਟ ਕਰਾਂ, ਵੀ ਦੂਜੀ ਕਲੀਨਿੰਗ ਕਰ ਦਿੰਦੀ ਜਿਹੜੇ ਮੇਰੇ ਕਰਨ ਵਾਲੀ ਹੈ। ਜਿਹੜੇ ਹੈਲਪਰ 'ਤੇ ਕਰਨ ਵਾਲੇ ਸੀ, ਜਿਵੇਂ ਵਿੰਡੋ ਆਹ ਡੋਰ ਬਾਹਰੋਂ ਜਾਲੀ ਵਾਲਾ ਡੋਰ, ਉਹ ਉਹੀ ਸਾਫ਼ ਕਰਦੀ ਹੁੰਦੀ ਹੈ। ਅਤੇ ਆਹ ਚੇਅਰ 'ਤੇ ਵੀ ਮੈਂ ਕਿਹਾ ਕੱਪੜਾ ਮਾਰ ਦਿੰਦੀ ਹਾਂ, ਹੈ ਨਾ? ਇਹਨਾਂ 'ਤੇ ਵੀ ਡਸਟ ਪੈਂਦੀ ਹੈ, ਚਾਹੇ ਆਪਾਂ ਨੂੰ ਨਹੀਂ ਦਿਖਦੀ, ਪਰ ਡਸਟ ਜ਼ਰੂਰ ਹਰ ਇੱਕ ਚੀਜ਼ ਉੱਪਰ ਖੜ੍ਹਦੀ ਆ ਕੇ। ਅਤੇ ਨਿਚਲੀ ਬੈੱਡਸ਼ੀਟ ਸੀ, ਮੈਂ ਉਹ ਵੀ ਚੇਂਜ ਕਰਤੀ। ਨੀਚੇ ਵਾਲੀ ਵੀ ਅੱਜ ਮੈਂ ਦੂਜੀ ਧੋਤੀ ਹੋਈ ਵਿਛਾਤੀ ਅਤੇ ਉੱਪਰ ਵਾਲੀ ਤਾਂ ਕਰਨੀ ਸੀਗੀ। ਇਹ ਥੋੜ੍ਹੇ ਜਿਹੇ ਡਾਰਕ ਜਿਹੇ ਕਲਰ ਦੇ ਬੈੱਡ ਸ਼ੀਟਸ ਨਾ ਹੁਣ ਤਾਂ ਵਿਛ ਜਾਣਗੇ। ਬਹੁਤ ਜ਼ਿਆਦਾ ਜਦੋਂ ਗਰਮੀ ਹੁੰਦੀ ਹੈ, ਮੈਨੂੰ ਅੱਛੇ ਲੱਗਦੇ ਫਿਰ ਡਾਰਕ ਕਲਰ, ਮੈਨੂੰ ਬਿਲਕੁਲ ਵੀ ਅੱਛੇ ਨਹੀਂ ਲੱਗਦੇ ਹੈਗੇ। ਨਾ ਮੈਨੂੰ ਡਾਰਕ ਕਲਰ ਦੇ ਕੱਪੜੇ ਪਾਉਣੇ ਅੱਛੇ ਲੱਗਦੇ ਨੇ, ਨਾ ਮੈਨੂੰ ਡਾਰਕ ਡਾਰਕ ਬੈੱਡ ਸ਼ੀਟਸ ਵਧੀਆ ਲੱਗਦੀਆਂ ਨੇ। ਗਰਮੀਆਂ ਵਿੱਚ ਤਾਂ ਬਿਲਕੁਲ ਵੀ ਨਹੀਂ ਸੋਹਣੇ ਲੱਗਦੇ, ਬਿਲਕੁਲ ਲਾਈਟ ਜਿਹੇ ਬੇਸ ਵਾਲੀ ਬੈੱਡ ਸ਼ੀਟਸ ਅੱਛੀਆਂ ਲੱਗਦੀਆਂ ਨੇ। ਅਤੇ ਬੈੱਡਸ਼ੀਟ ਹੋ ਗਈ ਚੇਂਜ। ਅਤੇ ਹੁਣ ਹਲਕਾ ਜਿਹਾ ਬਲੈਂਕਟ ਵੀ ਰੱਖ ਦਈਏ, ਦਿਨੇ ਲੇਟਣਾ, ਰੈਸਟ ਕਰਨਾ, ਹੈ ਨਾ? ਬਲੈਂਕਟ ਚੱਕ ਕੇ ਲੈ ਕੇ ਆਉਣ ਦੀ ਲੋੜ ਨਹੀਂ, ਇੱਥੋਂ ਆਪਦਾ ਉੱਪਰ ਲੈ ਲਓ ਜਦੋਂ ਵੀ ਤੁਸੀਂ ਰੈਸਟ ਕਰਨਾ। ਸਾਰੀ ਕਲੀਨਿੰਗ ਹੋ ਗਈ, ਬਹੁਤ ਹੀ ਫਰੈਸ਼ ਜਿਹਾ ਫੀਲ ਹੁੰਦਾ ਜਦੋਂ ਡੀਪ ਕਲੀਨ ਹੋ ਜਾਂਦਾ ਆਪਣਾ ਰੂਮ। ਅਤੇ ਇੱਕ ਇੱਕ ਰੂਮ ਕਰਕੇ ਮੈਂ ਸਾਰੇ ਕਰੂੰਗੀ। ਫਿਲਹਾਲ ਤਾਂ ਕੁਛ ਦਿਨ ਅਸੀਂ ਬਹੁਤ ਬਿਜ਼ੀ ਹਾਂ, ਨਹੀਂ ਹੋਣਾ, ਬਸ ਆਪਦਾ ਰੂਮ ਹੀ ਮੈਂ ਕਰਨਾ ਸੀਗਾ। ਅਤੇ ਜਦੋਂ ਵੀ ਕਰੂੰਗੀ, ਇੱਕ ਰੂਮ ਕਰਕੇ ਹੀ ਕਰਿਆ ਕਰੂੰ, ਸਾਰਾ ਘਰ ਤਾਂ ਇਕੱਠਾ ਸਾਫ਼ ਕਰਨਾ ਮੁਸ਼ਕਿਲ ਆ। ਐਟ ਲਾਸਟ ਮੈਂ ਸੋਚਿਆ ਚਲੋ ਇਹ ਸਟੈਪ ਵੀ ਕਲੀਨ ਕਰਤਾ, ਬਹੁਤ ਜ਼ਿਆਦਾ ਕੰਮ ਦਿੰਦਾ। ਇਹਦੇ ਨਾਲ ਨਾ ਸਫਾਈ ਕਰਨੀ ਬਹੁਤ ਈਜ਼ੀ ਹੋ ਜਾਂਦੀ ਆ। ਆਪਾਂ ਨੂੰ ਕਿਸੇ ਦੇ ਜੈਂਟਸ ਦੀ ਵੇਟ ਨਹੀਂ ਕਰਨੀ ਪੈਂਦੀ, ਹੈਲਪ ਲਈ ਨਹੀਂ ਕਹਿਣਾ ਪੈਂਦਾ, ਬੋਲਣਾ ਨਹੀਂ ਪੈਂਦਾ ਨਾ, ਕਿਸੇ ਤੋਂ ਹੈਲਪ ਨਹੀਂ ਮੰਗਣੀ ਪੈਂਦੀ। ਬਹੁਤ ਈਜ਼ੀ ਹੈ। ਜਿੱਦੇ ਦਾ ਅਸੀਂ ਇਹ ਲਿਆਂਦਾ, ਇੰਨਾ ਮੇਰਾ ਕੰਮ ਆਸਾਨ ਹੋ ਗਿਆ ਨਾ ਇਹਦੇ ਨਾਲ ਬਹੁਤ ਜ਼ਿਆਦਾ। ਵੈਸੇ ਮੈਂ ਸਾਫ਼ ਕਰਦੀ ਰਹਿੰਦੀ ਹਾਂ, ਪਰ ਹੁਣ ਮੈਂ ਇੱਕ ਵਾਰ ਕੱਪੜਾ ਮਾਰਦਾ ਮੈਂ ਯੂਜ਼ ਕੀਤਾ। ਅਤੇ ਰੂਮ ਦੀ ਸਾਰੇ ਦੀ ਕਲੀਨਿੰਗ ਹੋ ਗਈ, ਸੈਟਿੰਗ ਹੋ ਗਈ, ਬਹੁਤ ਅੱਛਾ ਲੱਗ ਰਿਹਾ ਸੀ। ਮੈਂ ਕਿਹਾ ਹੁਣ ਇੱਕ ਕੋਸਾ ਜਿਹਾ ਗਲਾਸ ਪਾਣੀ ਦਾ ਪੀਣੀ, ਕੋਸੇ ਜਿਹੇ ਪਾਣੀ ਦਾ ਗਲਾਸ ਪੀਤਾ ਜਾਵੇ, ਥੋੜ੍ਹੀ ਥਕਾਵਟ ਦੂਰ ਹੋ ਜੇ। ਥਕਾਵਟ ਇੰਨੀ ਹੋਈ ਪਈ ਸੀ, ਮੇਰਾ ਦਿਲ ਕਰ ਰਿਹਾ ਸੀ ਮੈਂ ਨਹਾਵਾਂ, ਨਾਲੇ ਮੈਂ ਨਹਾਉਣਾ ਸੀਗਾ ਵੀ ਮੈਂ ਬਿਲਕੁਲ ਨਾ ਨਹਾਵਾਂ, ਬਸ ਮੈਂ ਹੁਣ ਇੱਕ ਵਾਰ ਲੇਟ ਜਾਂ। ਪਰ ਮੈਂ ਕਿਹਾ ਨਹੀਂ, ਨਹਾਤੇ ਬਿਨਾਂ ਤਾਂ ਗੱਲ ਨਹੀਂ ਬਣਨੀ, ਨਹਾਉਣਾ ਪੈਣਾ, ਫਿਰ ਨਹੀਂ ਸੁਸਤੀ ਪਈ ਰਹੂਗੀ। ਪਾਣੀ ਦਾ ਗਲਾਸ ਮੈਂ ਪੀ ਲਿਆ ਅਤੇ ਮੈਂ ਸੋਚਿਆ ਹੁਣ ਇੱਕ ਬਨਾਨਾ ਵੀ ਖਾ ਲਾਂ, ਕਿਉਂਕਿ ਮੈਂ ਉਦੋਂ ਬ੍ਰੇਕਫਾਸਟ ਸਵੇਰੇ ਜਲਦੀ ਕਰ ਲਿਆ ਸੀਗਾ। ਮੈਂ 7:30 ਤੋਂ 8 ਦੇ ਵਿੱਚ ਵਿੱਚ ਆਪਣਾ ਬ੍ਰੇਕਫਾਸਟ ਕਰ ਲੈਂਦੀ ਹਾਂ। ਅਤੇ ਹੁਣ ਮੈਂ ਜਦੋਂ ਸਫਾਈ ਕਰਕੇ ਹਟੀ ਨਾ, 10:45 ਦਾ ਟਾਈਮ ਹੋਇਆ ਸੀ। ਮੈਨੂੰ ਸਿਰਫ ਅੱਧਾ ਘੰਟਾ ਹੀ ਲੱਗਿਆ ਰੂਮ ਦੀ ਕਲੀਨਿੰਗ ਕਰਨ ਨੂੰ ਅਤੇ ਮੈਨੂੰ ਭੁੱਖ ਲੱਗਿਆ ਸੀ, ਕਿਉਂਕਿ ਇਹ ਟਾਈਮ ਮੇਰੇ ਫਰੂਟ ਦਾ ਟਾਈਮ ਹੋ ਜਾਂਦਾ। ਮੈਂ ਖਾ ਰਹੀ ਇੱਕ ਬਨਾਨਾ। ਬਨਾਨਾ ਖਾ ਕੇ ਫਿਰ ਮੈਂ ਨਹਾ ਕੇ ਆਉਂਗੀ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।